ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਮੇਰਾ ਫੋਨ ਨੰਬਰ ਹੈ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਸੱਤ ਸੌ ਅਠਾਨਵੇਂ। ਮੇਰੀ ਇਸ ਵੀਡੀਓ ਨੂੰ ਪੂਰੀ ਦੇਖ ਪੂਰੀ ਦੇਖਿਓ, ਅੱਗੇ ਸ਼ੇਅਰ ਵੀ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮੇਰੀ ਇੱਕ ਵਾਰੀ ਫੇਰ ਆ ਜਿਹੜਾ ਬੰਦਾ ਹੁਣ ਵੀਡੀਓ ਦੇਖ ਰਿਹਾ ਹੈ, ਫੇਰ ਸਤਿ ਸ੍ਰੀ ਅਕਾਲ। ਇਹ ਵੀਡੀਓ ਤੁਹਾਡੇ ਲਈ ਹੈ। ਸਰਪੰਚੀ ਦਾ ਬਿਗਲ ਵੱਜ ਗਿਆ, ਸਤਾਈ ਤਰੀਕ ਹੋ ਗਈ ਅੱਜ ਦੋ ਹਜ਼ਾਰ ਚੌਵੀ, ਤੇ ਜਿਹੜੀ ਸਰਪੰਚੀ ਦੀ ਚੋਣ ਆ ਉਹਦਾ ਪੰਦਰਾਂ ਤਰੀਕ ਨੂੰ ਵੋਟਾਂ ਪੈਣੀਆਂ, ਨੈਟ ਤੇ ਹੈ। ਚਲੋ ਇਹ ਨਹੀਂ ਪਤਾ ਵੀ ਡੇਟ ਅੱਗੇ ਪਿੱਛੇ ਵੀ ਹੋ ਸਕਦੀ ਹੈ, ਯਾਨੀ ਪੰਦਰਾਂ ਸੁਣਨ ਦੇ ਵਿੱਚ ਹੈ, ਪੰਦਰਾਂ ਡੇਟ ਕਲੀਅਰ ਕਰਤੀ। ਪਿੰਡਾਂ ਦੇ ਵਿੱਚ WhatsApp group ਬਣੇ ਹੋਏ ਨੇ, ਗਰੁੱਪਾਂ ਦੇ ਵਿੱਚ ਚਰਚਾ ਚੱਲਦੀ ਹੈ, ਸਰਪੰਚ ਕਿਹੋ ਜਿਹਾ ਹੋਵੇ, ਫਲਾਣੇ ਨੂੰ ਬਣਾਓ, ਧਮਕੀ ਨੂੰ ਬਣਾਓ। ਜਿਹੜਾ ਅਸਲ ਸਰਪੰਚੀ ਦੇ ਕਾਬਲ ਹੁੰਦਾ ਉਹ ਖੜਨਾ ਨਹੀਂ ਚਾਹੁੰਦਾ, ਜਿਹੜਾ ਖੜਦਾ ਉਹ ਹਉਮੈ ਹੰਕਾਰ 'ਚ ਮੇਰੇ ਵਰਗਾ ਭਰਿਆ ਹੁੰਦਾ। ਬੁਰਾ ਨਹੀਂ ਮੰਨਣਾ ਮੇਰੀ ਗੱਲ ਦਾ, ਮੈਂ ਕਾਮਨ ਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਕੋਸ਼ਿਸ਼ ਕਰੋ ਕਿ ਸਰਪੰਚ ਪੰਚ ਪੂਰੀ ਪੰਚਾਇਤ ਸਰਬਸੰਮਤੀ ਨਾਲ ਬਣਾਈ ਜਾਵੇ, ਸਾਰੇ ਪਿੰਡ ਦੀ ਰਾਏ ਸਲਾਹ ਕਰਕੇ ਬਣਾਈ ਜਾਵੇ। ਗੁਰਦੁਆਰੇ, ਮੰਦਰ, ਮਸਜਿਦ, ਡੇਰੇ, ਸਿਵ ਜਿੱਥੇ ਮਰਜ਼ੀ ਸੱਥ 'ਚ ਦਰਵਾਜ਼ੇ ਇਕੱਠ ਰੱਖ ਕੇ ਉੱਥੇ ਸ਼ਾਂਤਮਈ ਢੰਗ ਨਾਲ ਜੈਕਾਰਾ ਬੁਲਾ ਕੇ ਇੱਕ ਸਰਪੰਚ ਦੇ ਬੰਦੇ ਦੇ ਗਲ 'ਚ ਹਾਰ ਪਾ ਕੇ ਉਹਨੂੰ ਸਰਪੰਚੀ ਦਾ ਅਹੁਦਾ ਸੌਂਪਿਆ ਜਾਵੇ। ਸਰਕਾਰ ਵੱਲੋਂ ਇਹ ਸਹੂਲਤ ਮਿਲਦੀ ਹੈ, ਨਾਲੇ ਸਾਡੇ ਪਿੰਡ ਦਾ ਨਾਂ ਉੱਚਾ ਹੁੰਦਾ ਵੀ ਯਾਰ ਆਪਣੇ ਪਿੰਡ ਦੀ ਸਰਪੰਚ ਹੈ ਜਿਹੜਾ ਉਹ ਬੰਦਾ ਬਣਿਆ ਸਰਬਸੰਮਤੀ ਨਾਲ। ਹੁਣ ਚਰਚਾ ਚੱਲਦੀ ਰਹਿੰਦੀ ਹੈ, ਬਹੁਤੇ ਪਿੰਡ ਐਸੇ ਵੀ ਹੁੰਦੇ ਨੇ ਜਿੱਥੇ ਬਾਹਰੋਂ ਆ ਕੇ ਲੋਕ ਰਹਿੰਦੇ ਹੁੰਦੇ ਆ, ਜਾਂ ਮੇਰਾ ਆਪਣਾ ਹੀ ਸ਼ਹਿਰ ਲਾ ਲਓ ਸ਼ੇਰਪੁਰ, ਸਾਡੇ ਦੋ ਪੰਚਾਇਤਾਂ ਨੇ। WhatsApp ਦੇ ਵਿੱਚ ਗਰੁੱਪ ਦੇ ਦੁਆਰਾ ਸਰਪੰਚੀ ਬਣ ਤਾਂ ਸਕਦੀ ਨਹੀਂ ਹੁੰਦੀ, ਰਾਏ ਸਲਾਹ ਹੀ ਲੈਂਦੇ ਹਾਂ, ਕਿਉਂਕਿ ਗਰੁੱਪ ਦੇ ਵਿੱਚ ਬੰਦੇ ਦੋ ਢਾਈ ਸੌ ਹੁੰਦਾ, ਤਿੰਨ ਸੌ ਹੁੰਦਾ, ਜੇ ਦਸ ਗਰੁੱਪ ਹੋਵੇ ਤਾਂ ਦੋ ਹਜ਼ਾਰ ਬੰਦਾ ਜੇ ਰਾਏ ਸਲਾਹ ਕਰੀ ਜਾਂਦਾ, ਉਹਦੇ ਵਿੱਚ ਕੁਝ ਬਿਨਾਂ ਵੋਟਾਂ ਵਾਲੇ ਹੁੰਦੇ ਨੇ, ਕੁਝ ਗਰੁੱਪ 'ਚ ਬਾਹਰਲੇ ਬੰਦੇ ਹੁੰਦੇ ਨੇ ਜਿਹਨਾਂ ਦੀ ਆਪਣੇ ਪਿੰਡ 'ਚ ਵੋਟ ਹੀ ਨਹੀਂ ਹੁੰਦੀ। ਆਪਾਂ ਉਹਨੂੰ ਕੀ ਕਹਿ ਸਕਦੇ, ਉਹ ਕੀ ਕਰ ਸਕਦਾ ਆਪਾਂ ਨੂੰ? ਵੋਟਾਂ ਤਾਂ ਪਿੰਡ ਦੇ ਬੰਦੇ ਪਾਉਣਗੇ ਨਾ। ਪਹਿਲਾਂ ਵੋਟਰਾਂ ਨੂੰ ਬੇਨਤੀ ਹੈ, ਨਿਉ ਥੱਲਿਓਂ ਨਿਕਲਦੀ ਹੈ, ਫਿਰ ਉੱਪਰੋਂ ਕੰਧ ਚੜ੍ਹਦੀ ਹੈ। ਇੱਕ ਮਿੰਨੀ ਸਰਕਾਰ ਬਣਾਉਣੀ ਤੁਸੀਂ, ਥੱਲਿਓਂ ਸਰਕਾਰ ਚੁਣੀ ਜਾਂਦੀ ਹੈ। ਸਰਪੰਚ ਸਾਹਿਬ ਕਿਹੋ ਜਿਹਾ ਹੋਣਾ ਚਾਹੀਦਾ? ਪੜ੍ਹਿਆ ਲਿਖਿਆ ਹੋਣਾ ਚਾਹੀਦਾ ਔਰ ਫ੍ਰੀ ਹੋਣਾ ਚਾਹੀਦਾ, ਘਰ ਤੋਂ ਉਹਨੂੰ ਰੁਝੇਵੇਂ ਨਾ ਹੋਣ। ਰਿਟਾਇਰ ਮੁਲਾਜ਼ਮ ਹੋਵੇ ਤਾਂ ਦੀ ਬੈਸਟ ਹੈ। ਔਰ ਦੂਸਰਾ, ਸਮਾਜ ਦੀ ਸੇਵਾ ਵਿੱਚ ਰੁਝਾਨ ਰੱਖਦਾ ਹੋਵੇ, ਸਮਾਜ ਦੀ ਸੇਵਾ ਕਰਨੀ ਚਾਹੁੰਦਾ ਹੋਵੇ। ਤੀਸਰਾ, ਨੀਤ ਦਾ ਤੇ ਜੇਬ ਦਾ, ਘਰ ਦਾ ਰੱਜਿਆ ਹੋਇਆ ਹੋਣਾ ਚਾਹੀਦਾ।
ਇਸ ਤਰ੍ਹਾਂ ਸਰਪੰਚ ਵਿੱਚ ਇਹ ਗੁਣ ਹੋਣੇ ਚਾਹੀਦੇ ਨੇ। ਵੋਟਰ 'ਚ ਕਿਹੜੇ ਗੁਣ ਹੋਣੇ ਚਾਹੀਦੇ ਨੇ? ਵੋਟਰ ਉਹ ਹੋਵੇ ਜਿਹੜਾ ਘਰੋਂ ਜਾਵੇ, ਪਾਣੀ ਪੀ ਕੇ, ਚਾਹ ਪੀ ਕੇ ਆਪਦੇ ਘਰੋਂ ਉੱਥੇ ਜਾ ਕੇ ਵੋਟ ਪਾ ਕੇ ਦੱਬ ਕੇ ਚੋਣ ਨਿਸ਼ਾਨ ਵਾਪਸ ਆ ਜੇ। ਜੇ ਪਹਿਲਾਂ ਵੋਟਰ ਹੀ ਇਹ ਚਾਹੁੰਦਾ ਹੈ ਵੀ ਹੁਣ ਤੋਂ ਹੀ ਨੈੱਟ ਤੇ ਮੈਂ ਦੇਖਿਆ ਵੀ ਕਈ ਥਾਵਾਂ ਤੇ ਸ਼ਰਾਬ ਦੇ ਜਾਂ ਪਕੌੜਿਆਂ ਦੇ, ਜਲੇਬੀਆਂ ਦੇ ਲੰਗਰ ਲੱਗ ਗਏ। ਹੁਣ ਤੋਂ ਵੋਟਰ ਸੋਚੇ ਵੀ ਕਿਹੜੇ ਕਿਹੜੇ ਖੜ ਗਏ ਵੋਟਾਂ 'ਚ, ਮੈਂ ਉਹਨਾਂ ਦੇ ਘਰ ਜਾ ਕੇ ਸ਼ਰਾਬ ਪੀਵਾਂ, ਮੀਟ ਖਾਵਾਂ, ਰੋਟੀਆਂ ਖਾਵਾਂ, ਵਿਹਲਾ ਰਹਾਂ, ਨਸ਼ੇ ਵਰਤਾਂ। ਜਦੋਂ ਸਰਪੰਚ ਦਸ ਲੱਖ ਰੁਪਇਆ ਤੁਹਾਡੇ ਤੇ ਖਰਚੂਗਾ ਤਾਂ ਫਿਰ ਉਹ ਸਰਪੰਚ ਤੁਸੀਂ ਆਪੇ ਸੋਚੋ ਕਿਹੋ ਜਿਹਾ ਹੋ ਸਕਦਾ। ਜਦੋਂ ਸਾਡੀ ਨੀਤ ਮਾੜੀ ਹੈ ਕਿ ਅਸੀਂ ਸ਼ਰਾਬ ਪਿੱਛੇ ਵੋਟਾਂ ਪਾਉਣੀਆਂ ਨੇ, ਅਸੀਂ ਲਾਲਚ ਨੂੰ ਵੋਟਾਂ ਪਾਉਣੀਆਂ ਨੇ, ਸਾਡੇ 'ਚ ਕਸੂਰ ਆ ਨਾ। ਅਗਲੀ ਗੱਲ, ਅਸੀਂ ਚਾਹੁੰਦੇ ਹਾਂ ਵੀ ਸਰਪੰਚ ਚੁਣਨ ਤੋਂ ਮਗਰੋਂ ਜਿਹੜਾ ਸਰਪੰਚ ਬਣ ਗਿਆ ਉਹ ਸਾਡੇ ਮੁੰਡੇ ਦੀ ਛਠੀ ਤੇ, ਸਾਡੇ ਵਿਆਹ 'ਚ, ਸਾਡੇ ਭੋਗ ਤੇ ਆਵੇ। ਜਿਹਦੇ ਨਾਲ ਤਾਂ ਸਰਪੰਚ ਦਾ ਸਰੀਕਾ ਕਬੀਲਾ ਹੈ, ਗਲੀ ਮੁਹੱਲਾ ਹੈ, ਵਰਤ ਵਰਤਾਵਾ, ਉਹ ਤਾਂ ਉਹਨੇ ਜਾਣਾ ਮਜਬੂਰੀ ਹੈ। ਉਹਦਾ ਜੇ ਸਰਪੰਚ ਨਾ ਵੀ ਬਣਦਾ ਤਾਂ ਵੀ ਉਹਨੇ ਜਾਣਾ ਸੀ। ਪਰ ਸਾਰਾ ਪਿੰਡ ਹੀ ਚਾਹੁੰਦਾ ਕਿ ਸਾਡੇ ਘਰ ਸਰਪੰਚ ਵਿਆਹ ਤੇ ਆਵੇ। ਜਿਹਦਾ ਹੁਣ ਸਰਪੰਚ ਸਾਹਿਬ ਆਉਂਦਾ, ਆਪਦਾ ਟਾਈਮ ਛੱਡੂ, ਜੇ ਸ਼ਗਨ ਦੋ ਸੌ ਰੁਪਏ ਪਾਉਂਦਾ ਫਿਰ ਅਸੀਂ ਲਿਫਾਫਾ ਖੋਲ੍ਹਦੇ ਹਾਂ, ਲੈ ਆਹ ਸਰਪੰਚ ਨੇ ਜਮੀ ਸ਼ਰਮ ਲਾਤੀ, ਦੋ ਸੌ ਰੁਪਏ ਦੇ ਕੇ ਗਿਆ। ਜੇ ਸਰਪੰਚ ਗਿਆਰਾਂ ਸੌ ਇੱਕੀ ਸੌ ਪਾਉਂਦਾ, ਗੁਣਾ ਕਰਕੇ ਦੇਖ ਲਿਓ ਵੀ ਆਪਣੀ ਆਪਣੀ ਸਰਪੰਚੀ 'ਚ ਪੰਜ ਸਾਲਾਂ 'ਚ ਤਿੰਨ ਹਜ਼ਾਰ ਵਿਆਹ ਦੇਖ ਲਵੇ, ਉਹ ਦੋ ਹਜ਼ਾਰ ਵਿਆਹ ਦੇਖ ਲਵੇ, ਤਾਂ ਕਿੰਨੇ ਪੈਸੇ ਚਲੇ ਗਏ। ਪਹਿਲਾਂ ਸਾਨੂੰ ਇਹ ਸੋਚ ਪਰੇ ਕਰਨੀ ਪਊ ਵੀ ਅਸੀਂ ਵਿਆਹਾਂ ਦੇ ਵਿੱਚ ਐਮ ਐਲ ਏ, ਐਮ ਪੀ, ਸਰਪੰਚਾਂ ਨੂੰ ਨਹੀਂ ਬੁਲਾਉਣਾ। ਅਸੀਂ ਉਹਨਾਂ ਨੂੰ ਚੁਣ ਕੇ ਐਮ ਐਲ ਏ ਤੇ ਐਮ ਪੀਆਂ ਨੂੰ ਅਸੈਂਬਲੀ 'ਚ ਭੇਜਿਆ, ਉਹ ਉੱਥੇ ਕੰਮ ਕਰਨ, ਨਾ ਕਿ ਸਾਡੇ ਵਿਆਹਾਂ ਦੇ ਵਿੱਚ ਆ ਕੇ ਹਾਜ਼ਰੀ ਲਵਾਉਣ। ਇਹ ਹਾਲ ਸਰਪੰਚਾਂ ਦਾ। ਪਰ ਹੁਣ ਅਗਲੀ ਮੈਂ ਭਵਿੱਖਬਾਣੀ ਵੀ ਕਰਦਾ ਵੀ ਤੁਹਾਡੇ ਨਾਲ ਹੋਣਾ ਕੀ ਹੈ, ਜਿਸ ਵਾਸਤੇ ਮੈਂ ਵੀਡੀਓ ਬਣਾ ਰਿਹਾ। ਕਈ ਵੀਡੀਓ ਨੂੰ ਬਣਾ ਕੇ ਹੱਸੋਗੇ, ਦੇਖ ਕੇ ਸੁਣ ਕੇ ਹੱਸੋਗੇ ਵੀ, ਕਈ ਮੈਨੂੰ ਗਲਤ ਕਮੈਂਟ ਕਰਨਗੇ, ਵੱਡਾ ਵਿਦਵਾਨ ਬਣਿਆ ਫਿਰਦਾ, ਕਈ ਗਾਲਾਂ ਵੀ ਲਿਖ ਦੇਣਗੇ ਵਿੱਚ। ਮੈਨੂੰ ਕੋਈ ਇਤਰਾਜ਼ ਨਹੀਂ, ਉਹ ਤੁਸੀਂ ਆਪਣੀ ਅਕਲ ਦਾ ਜਨਾਜ਼ਾ ਕੱਢਣਾ, ਕੱਢ ਲਿਓ, ਕਿਉਂਕਿ ਮੈਂ ਕਿਹੜਾ ਤੁਹਾਡੀ ਤੁਹਾਡਾ ਫੋਨ ਫੜਨ ਲੱਗਿਆ। ਜ਼ਿਆਦਾ ਗੰਦਾ ਕਮੈਂਟ ਹੋਊ, ਮੈਂ ਮੇਰੇ ਫੋਨ ਚੋਂ ਡਿਲੀਟ ਮਾਰ ਦੂੰਗਾ, ਇਹੀ ਕਰ ਸਕਦਾ। ਪਰ ਕੋਸ਼ਿਸ਼ ਕਰਿਓ ਸੋਹਣੇ ਸੋਹਣੇ ਕਮੈਂਟ ਕਰਕੇ ਸਾਰੀ ਵੀਡੀਓ ਦੇਖ ਕੇ ਮੇਰਾ ਹੌਸਲਾ ਵਧਾਇਓ। ਔਰ ਅਸੀਂ ਕੀ ਕਰਨਾ, ਸਰਪੰਚ ਜਿਤਿਆ ਲਿਆ, ਚਾਹੇ ਸਰਪੰਚ ਸਰਬਸੰਮਤੀ ਨਾਲ ਬਣਾ ਲਿਆ, ਉਹਦੇ ਗਲ 'ਚ ਹਾਰ ਪਾ ਤੇ, ਜਿੰਦਾਬਾਦ ਜਿੰਦਾਬਾਦ, ਢੋਲ ਵਾਲਾ ਆਉਂਦਾ, ਸਾਰੇ ਗੁਰਦੁਆਰਿਆਂ 'ਚ ਮੱਥਾ ਟੇਕਦਾ ਵਿਚਾਰਾ ਸਰਪੰਚ। ਫਿਰ ਦੋ ਚਾਰ ਦਿਨਾਂ 'ਚ ਸਮਾਗਮ ਰੱਖਿਆ ਜਾਂਦਾ, ਸਰਪੰਚ ਸਾਹਿਬ ਸਪੀਚ ਦਿੰਦੇ ਨੇ ਵੀ ਮੈਂ ਪਿੰਡ ਦੀ ਨੁਹਾਰ ਬਦਲੂੰਗਾ। ਇਹ ਹੁੰਦਾ ਸਾਰੇ ਗੁਰਦੁਆਰਿਆਂ 'ਚ ਜਾਂਦਾ, ਮੰਦਰਾਂ 'ਚ ਵੀ ਜਾਣਾ ਪੈਂਦਾ, ਮਸਜਿਦ ਵਿੱਚ ਵੀ ਜਾਣਾ ਪੈਂਦਾ, ਸਾਰੇ ਭਾਈਚਾਰੇ ਨਾਲ ਬਣਾਉਣਾ ਪੈਂਦਾ। ਉਦੋਂ ਬਾਅਦ ਕੀ ਹੁੰਦਾ, ਦੋ ਤਿੰਨ ਮਹੀਨੇ ਆਪਾਂ ਸਰਪੰਚ ਤੋਂ ਆਸ ਰੱਖਦਾ ਵੀ ਹੁਣ ਇਹ ਸਰਪੰਚ ਵੀ ਪਹਿਲਾਂ ਵਾਲਾ ਸਰਪੰਚ ਦਾ ਬਸ ਉਹਨਾਂ ਦਾ ਬੇੜਾ ਬਹਾਤਾ ਆਪਣੇ ਪਿੰਡ ਦਾ, ਜਿਹੜਾ ਹੁਣ ਬਣਿਆ ਨਾ ਦੇਖੀ ਸਹੀ ਛੰਡ ਕੱਢਦਾ, ਬੀਏ ਕਰੀ ਵੀ ਇਹਦੀ ਬੀਏ, ਤੁਹਾਨੂੰ ਪਤਾ ਇਹ ਬੀਏ ਪੜ੍ਹਿਆ ਹੋਇਆ, ਐਂ ਗੱਲਾਂ ਕਰਨਗੇ ਮੋੜਾਂ ਦੇ ਉੱਤੇ। ਛੇ ਮਹੀਨਿਆਂ ਬਾਅਦ ਯਾਰ ਘਰ ਦਾ ਸਰਪੰਚ ਕੁਛ ਹੈ ਹੀ ਨਹੀਂ, ਟੋਭੇ ਦਾ ਵੀ ਪਾਣੀ ਉਵੇਂ ਜਿਵੇਂ ਹਜੇ ਗ੍ਰਾਂਟ ਨਹੀਂ ਕੋਈ ਆਈ, ਉਹਦੇ ਪੈਰ ਨਹੀਂ ਲੱਗੇ ਸਰਪੰਚੀ 'ਚ, ਅਸੀਂ ਪਹਿਲਾਂ ਹੀ ਰਾਇਆਂ ਸ਼ੁਰੂ ਕਰਨੀਆਂ। ਨੌ ਮਹੀਨਿਆਂ ਬਾਅਦ ਜਾਂ ਸਾਲ ਦੇ ਵਿੱਚ ਵਿੱਚ ਹੀ ਲੱਗ ਜਾਂਦੇ ਕਰਨ, ਉਹਨੇ ਕੀ ਸੁਆਹ ਕਰਨਾ, ਹੁਣ ਸਾਲ ਹੋ ਗਿਆ ਕੁਛ ਤਾਂ ਕਰਦਾ ਇਹ, ਇਹ ਨਹੀਂ ਕੁਛ ਕਰਦਾ। ਜਦੋਂ ਨਾਲੀਆਂ ਬਣਾਉਣ ਲੱਗਦਾ ਉਹ ਜਾਂ ਕੰਮ ਕਰਨ ਲੱਗਦਾ ਕੋਈ, ਅਸੀਂ ਫਿਰ ਉਹ 'ਤੇ ਸਟੇਅ ਲੈ ਆਉਂਦੇ ਹਾਂ, ਉਹਦੀਆਂ ਲੱਤਾਂ ਖਿੱਚਦੇ ਹਾਂ। ਪੰਜ ਚਾਰ ਬੰਦੇ ਪਿੰਡ ਦੇ ਉਹਤੇ ਦਰਖਾਸਤਾਂ ਦੇ ਆਉਂਦੇ ਨੇ, ਕਈ ਕਹਿੰਦੇ ਨੇ ਸਰਬਸੰਮਤੀ ਵਾਲੇ ਨੂੰ, ਯਾਰ ਜੇ ਉਦੋਂ ਇਹਦਾ ਪੰਜ ਸੱਤ ਹਜ਼ਾਰ ਲੱਖ ਰੁਪਇਆ ਲਾ ਕੇ ਬਣਿਆ ਹੁੰਦਾ, ਇਹ ਕੰਮ ਕਰਦਾ, ਮੁਫਤ ਸਰਪੰਚੀ ਮਿਲ ਗਈ, ਇਹਨੂੰ ਕੀ ਲੋੜ ਆ ਕੰਮ ਕਰਦੀ, ਇਹ ਤਾਂ ਕੰਮ ਹੀ ਨਹੀਂ ਕਰਦਾ। ਜੇ ਉਹ ਸਰਪੰਚੀ ਵੋਟਾਂ ਪੈ ਕੇ ਜਿੱਤਿਆ ਹੁੰਦਾ ਫੇਰ ਵੀ ਇਹੀ ਗੱਲਾਂ ਕਰੀ ਜਾਂਦੇ, ਫਿਰ ਉਹਦੇ ਦਰਖਾਸਤਾਂ ਦੇ ਕੇ ਉਹਨੂੰ ਥਾਣੇ ਕਚਹਿਰੀਆਂ ਕਿਉਂ ਸੀ ਫਿਰਦੇ। ਇਹ ਹੋਈਆਂ ਹੋਈਆਂ ਨੇ। ਜਿਹੜੇ ਸਾਬਕਾ ਸਰਪੰਚ ਨੇ, ਪੁਰਾਣੇ ਸਰਪੰਚ ਨੇ, ਉਹਨਾਂ ਨੂੰ ਵੀਡੀਓ ਸੁਣਾ ਦਿਓ, ਜੇ ਮੇਰੀ ਗੱਲ ਝੂਠੀ ਹੋਵੇ ਦੱਸ ਦਿਓ। ਸਰਪੰਚਾਂ ਦੀਆਂ ਲੱਤਾਂ ਖਿੱਚੀਆਂ, ਵਿਰੋਧਤਾ ਕੀਤੀ, ਦੋ ਸਾਲ ਤਾਂ ਬੀਤਦੇ ਨਹੀਂ, ਮੁਰਦਾਬਾਦ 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 ਉਸੇ ਸਰਪੰਚ ਦੇ, ਫਿਰ ਮੁਰਦਾਬਾਦ ਹੋ ਰਿਹਾ ਯਾਰ। ਘੱਟੋ ਘੱਟ ਅਸੀਂ ਸਰਪੰਚ ਦਾ ਸਾਥ ਦਈਏ। ਮੈਂ ਕਈ ਸਰਪੰਚਾਂ ਦਾ ਵੀਡੀਓ ਦੇਖਦੇ ਹਾਂ, ਉਹਦੇ ਲਿਖਿਆ ਹੁੰਦਾ ਥੱਲੇ ਵੀ ਇਹੋ ਜਿਹਾ ਸਰਪੰਚ ਬਣਨਾ ਨਹੀਂ, ਜਾਂ ਇਹ ਸਰਪੰਚ ਨੇ ਪਿੰਡ ਦੀ ਨੁਹਾਰ ਬਦਲਤੀ। ਮੈਂ ਨਾਂ ਭੁੱਲ ਜਾਣਾ ਹੁੰਦਾ, ਇੱਕ ਪਿੰਡ ਦੀ ਪੰਚਾਇਤ ਨੇ ਆਪਣੇ ਪਿੰਡ ਇੱਕ ਮਿੰਨੀ ਸਰਕਾਰ ਹੀ ਬਣਾਈ ਹੋਈ ਹੈ। ਬੈਂਕ ਪਿੰਡ ਦੀ, ਟਰੈਕਟਰ ਪਿੰਡ ਦੇ, ਸਪਰੇਅ ਵਾਲੀਆਂ ਢੋਲੀਆਂ ਪਿੰਡ ਦੀਆਂ ਤੇ ਗੈਸ ਸਿਲੰਡਰਾਂ ਵਾਲਾ ਸਿਸਟਮ ਪਿੰਡ ਦਾ। ਇੱਕ ਸਰਪੰਚ ਨੇ ਪਿੰਡ ਕਬਾੜ ਦੇ ਕੇ ਗੁੜ ਦਿੱਤਾ, ਔਰ ਸਵੀਮਿੰਗ ਪੂਲ ਬਣਾਤੇ, ਟੋਬੇ ਦੀ ਨੁਹਾਰ ਬਦਲਤੀ, ਕੁਰਸੀਆਂ ਲਾਤੀਆਂ, ਸਕੂਲ ਵਧੀਆ ਬਣਾਤੇ, ਬਹੁਤ ਵਧੀਆ ਬਣਾਤੇ। ਇੱਕ ਮੈਂ ਪੁਰਾਣੇ ਸਰਪੰਚ ਦੀ ਇੰਟਰਵਿਊ ਦੇਖੀ ਸੀ, ਕਹਿੰਦਾ ਵੀ ਸਾਨੂੰ ਉਹਨਾਂ ਦਿਨਾਂ 'ਚ ਬਾਰਾਂ ਹਜ਼ਾਰ ਗ੍ਰਾਂਟ ਆਈ। ਕਹਿੰਦਾ ਅਸੀਂ ਪੰਚਾਇਤ ਵਾਲਿਆਂ ਨੇ ਕਿਹਾ ਵੀ ਨਾਲੀਆਂ ਬਣਾਉਣੀਆਂ ਨੇ, ਜਿਹਦੇ ਬਾਰ ਮੂਹਰੇ ਨਾਲੀ ਬਣਦੀ ਸੀ ਤਾਂ ਬਾਰ ਖੜਕਾ ਕੇ ਕਹਿੰਦਾ ਅਸੀਂ ਝੋਲੀ ਅੱਡ ਕੇ ਖੜ ਜਾਂਦੇ ਹਾਂ ਵੀ ਭਾਈ ਪੰਜ ਰੁਪਈਏ, ਦਸ ਰੁਪਈਏ, ਵੀਹ ਰੁਪਏ, ਉਦੋਂ ਬਹੁਤ ਵੱਡੇ ਹੁੰਦੇ ਇਹ, ਬਾਰਾਂ ਹਜ਼ਾਰ ਦੀ ਗ੍ਰਾਂਟ ਦੇ ਹਿਸਾਬ ਨਾਲ ਦੇਖ ਲਿਓ। ਲੋਕਾਂ ਨੇ ਦਸ ਰੁਪਏ, ਪੰਜ ਰੁਪਏ ਪਾ ਦੇਣੇ, ਕਿਸੇ ਨੇ ਦੋ ਰੁਪਏ ਪਾ ਦੇਣੇ, ਉਹ ਮੱਥੇ ਨੂੰ ਲਾ ਕੇ ਝੋਲੇ 'ਚ ਪਾ ਲੈਣੇ। ਲੋਕਾਂ ਤੋਂ ਪੈਸੇ ਲੈ ਕੇ ਉਹ ਗ੍ਰਾਂਟ ਲਾ ਕੇ ਕੁਛ ਕੋਲੋਂ ਪਾ ਕੇ ਧੁਰ ਤੱਕ ਕੰਮ ਸਿਰੇ ਚਾੜ੍ਹਿਆ।
ਔਰ ਇਹ ਗੱਲ ਤੁਹਾਡੇ ਨਾਲ ਹੋਣੀ ਹੋਣੀ ਹੈ, ਚਾਹੇ ਉਹਨੂੰ ਬੁਰਾ ਮੰਨ ਲਓ ਚਾਹੇ ਚੰਗਾ। ਪਹਿਲਾਂ ਜਿਤਿਆਉਣਾ, ਜਿੰਦਾਬਾਦ ਕਰਨਾ, ਫਿਰ ਲੱਤਾਂ ਖਿੱਚਣੀਆਂ ਨੇ, ਫਿਰ ਮਾੜਾ ਕਹਿਣਾ, ਫਿਰ ਮੁਰਦਾਬਾਦ ਬੁਲਾਉਣਾ, ਫਿਰ ਉਹਦੇ ਤੇ ਦਰਖਾਸਤਾਂ ਦੇਣੀਆਂ ਨੇ, ਫਿਰ ਕਿੱਥੋਂ ਕੰਮ ਚੱਲੂਗਾ? ਇਦੂੰ ਬਿਨਾਂ ਵੀ ਤੁਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਲਓ। ਜਿਹੜੇ ਨੌਜਵਾਨ ਮੁੰਡੇ ਆ ਨਾ, ਜਿਵੇਂ ਸਾਡੇ ਸ਼ੇਰਪੁਰ ਦੇ ਵਿੱਚ ਇੱਕ ਨਸ਼ਾ ਛਡਾਊ ਕਮੇਟੀ ਬਣੀ ਹੋਈ ਹੈ, ਬਿੰਦੇ ਹੋਣਾਂ ਵੀਰਾਂ ਦੀ, ਗੋਪੀ ਹੋਣਾਂ ਦੀ, ਬਹੁਤ ਵਧੀਆ ਕੰਮ ਕਰ ਰਹੇ ਨੇ ਯਾਰ, ਸਿਰਾ ਲਾਤਾ ਮੁੰਡਿਆਂ ਨੇ ਉਹਨਾਂ ਨੇ। ਲੰਘਦੇ ਕਰਦੇ ਵੀ ਜੀ ਕਰਦਾ ਹੁੰਦਾ ਵੀ ਫੰਡ ਦੇ ਕੇ ਜਾਈਏ, ਔਰ ਦਿੰਦੇ ਵੀ ਹੈ। ਪਹਿਲਾਂ ਤੋਂ ਖੇੜੀ ਕੰਮ ਚੱਲਦਾ ਹੁੰਦਾ, ਬਿੰਦੇ ਹਾਂ ਜੀ ਬਾਬਾ ਜੀ, ਆਹ ਲਓ ਜੀ ਗਿਆਰਾਂ ਸੌ ਇੱਕੀ ਸੌ ਰੁਪਈਆ। ਪਤਾ ਉਹਨਾਂ ਨੂੰ, ਇਹ ਵੀਡੀਓ ਵੀ ਦੇਖਣਗੇ। ਜੇ ਉਹਨਾਂ ਮੁੰਡਿਆਂ ਵਾਂਗੂ ਕੰਮ ਕਰੇ। ਪਰ ਦੁੱਖ ਦੀ ਗੱਲ ਇਹ ਹੈ, ਜਤਿੰਦਰ ਪੰਨੂ ਦੀ ਗੱਲ ਯਾਦ ਆ ਜਾਂਦੀ ਹੈ ਵੀ ਪੰਚਾਇਤਾਂ ਨੂੰ ਤਾਂ ਕੀ ਦੋਸ਼ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਬੜਾ ਪ੍ਰੋਬਲਮ ਖੜ੍ਹੀ ਹੋਈ ਪਈ ਹੈ। ਉਦੋਂ ਬਿਨਾਂ ਕਿਸੇ ਗੁਰਦੁਆਰੇ ਦੀ ਦਸ ਲੱਖ ਆਮਦਨ ਹੈ, ਕਰੋੜ ਆਮਦਨ ਹੈ, ਵੀਹ ਲੱਖ ਆਮਦਨ ਹੈ, ਕਿਸੇ ਗਰੀਬਾਂ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਉਹਨਾਂ ਨੇ ਅਜੇ ਤੱਕ। ਕਿਸੇ ਵਿਧਵਾ ਔਰਤ ਦਾ ਡਿੱਗਿਆ ਹੋਇਆ ਘਰ ਨਹੀਂ ਪਾ ਕੇ ਦਿੱਤਾ। ਲੋਕਾਂ ਨੂੰ ਸਿੱਖੀ ਨਾਲ ਜੋੜ ਨਹੀਂ ਸਕੇ ਅਸੀਂ। ਔਰ ਨਸ਼ਾ ਛਡਾਊ ਕਮੇਟੀਆਂ ਜਿਹੜੀਆਂ ਉਹ ਬਣਾਓ ਪਿੰਡਾਂ ਦੇ ਵਿੱਚ। ਉਹ ਕਮੇਟੀ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲੇ, ਪੰਚਾਇਤ ਦਾ ਸਾਥ ਦੇਵੇ, ਪੰਚਾਇਤ ਤੇ ਕਮੇਟੀ ਇੱਕ ਮਿੱਕ ਹੋ ਕੇ ਚੱਲਣ। ਹੁਣ ਸਾਡੇ ਪਿੰਡ ਵਿੱਚ ਵੀ ਚਰਚਾ ਚੱਲਦੀ ਹੈ, ਫਲਾਣਾ ਦਾਅਵੇਦਾਰ ਹੈ, ਢਿਮਕਾ ਦਾਅਵੇਦਾਰ ਹੈ। ਦਾਅਵੇਦਾਰ ਤਾਂ ਬਹੁਤ ਨੇ, ਪਰ ਆਪਾਂ ਸੋਚੋ ਕਿ ਸਰਬਸੰਮਤੀ ਬਣ ਜਾਵੇ। ਕਰਨਾ ਅਸੀਂ ਵੀ ਤੁਹਾਡੇ ਵਾਲਾ ਕੰਮ ਹੀ ਹੈ, ਸਰਪੰਚ ਨੂੰ ਜਿਤਿਆ ਲੈਣਾ, ਜੇ ਉਹ ਕਰਕੇ ਮਗਰੋਂ ਉਹੀ ਕੁਛ ਹੋ ਜਾਊਗਾ। ਇੰਨੀਆਂ ਮੇਰੀਆਂ ਤੁਹਾਨੂੰ ਬੇਨਤੀਆਂ ਸੀ ਕਿ ਸਰਪੰਚਾਂ ਨੂੰ ਜਿਹਨਾਂ ਨੂੰ ਬਣਾਵੋਗੇ ਨਾ, ਪੰਜ ਸਾਲ ਸਾਥ ਦਿਓ ਉਹਨਾਂ ਦਾ, ਫਿਰ ਦੇਖੋ ਰਿਜ਼ਲਟ ਨਿਕਲਦਾ। ਚਾਰ ਸਾਲਾਂ ਬਾਅਦ ਉਹਨੂੰ ਮਾੜਾ ਚੰਗਾ ਕਹਿਣ ਲੱਗਿਓ ਜੇ ਉਹਨੇ ਕੰਮ ਨਾ ਕੀਤਾ। ਫੰਡ ਦੇਣ ਦੀ ਕੋਸ਼ਿਸ਼ ਕਰਿਓ, ਉਹਨਾਂ ਦਾ ਸਾਥ ਦਿਓ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਧੰਨਵਾਦ ਸਾਰਿਆਂ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਸਤਿ ਸ਼੍ਰੀ ਅਕਾਲ।